ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਗਿਆਰਾਂ ਕੁ ਵਜੇ ਦਾ ਟਾਈਮ ਸੀਗਾ ਤੇ ਕੰਮ ਕਾਰ ਆਪਾਂ ਨੇ ਕਰ ਲਏ ਸੀਗੇ ਸਾਰੇ, ਤੇ ਮੈਂ ਇੱਥੇ ਚਾਹ ਧਰੀ ਸੀਗੀ, ਨਾਲ ਧਰਤਾ ਸੀਗਾ ਦੁੱਧ ਉਬਾਲੀ ਵਾਲਾ। ਉਬਾਲੀ ਦੇ ਕੇ ਰੱਖਦੇ ਹੁੰਦੇ ਆਪਾਂ ਆਥਣ ਸਵੇਰੇ ਦੁੱਧ ਨੂੰ, ਜਿਹੜਾ ਵੀ ਘਰੇ ਰੱਖਣਾ ਹੁੰਦਾ। ਤੇ ਚਾਹ ਧਰੀ ਹੋਈ ਸੀਗੀ ਇੱਧਰ ਮੈਂ। ਜਿਵੇਂ ਕਿ ਤੁਹਾਨੂੰ ਪਿਛਲੀਆਂ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਜਸਕਰਨ ਦਾ ਮਾਮੇ ਨੇ ਆਉਣਾ ਹੈ ਨਾ ਜਸਕਰਨ ਨੂੰ ਲੈਣ, ਅਤੇ ਉਹ ਆ ਗਿਆ ਸੀਗਾ ਮੇਰਾ ਭਰਾ ਜਸ ਜਸਕਰਨ ਨੂੰ ਲੈਣ ਵਾਸਤੇ, ਅਤੇ ਤਾਂ ਹੀ ਮੈਂ ਚਾਹ ਧਰ ਦਿੱਤੀ, ਨਹੀਂ ਤਾਂ ਮੈਂ ਹਾਲੇ ਲੇਟ ਧਰਨੀ ਹੁੰਦੀ ਆ। ਅਤੇ ਮੈਂ ਕਿਹਾ ਚੱਲ ਚਾਹ ਬਣਾ ਦਾ, ਨਾਲ ਨਾਲੇ ਦੁੱਧ ਗਰਮ ਕਰਦਾ ਕੋਲੇ। ਕੰਮ ਮੇਰਾ ਸਾਜਰੇ ਨਿਬੜ ਗਿਆ ਅਤੇ ਜਸਕਰਨ ਨੇ ਬਹੁਤ ਹੈਲਪ ਕਰਾਈ ਅੱਜ, ਫਟਾਫਟ ਮੇਰੇ ਨਾਲ ਸਾਰੇ ਕੰਮ ਕਰਤੇ। ਜਿਵੇਂ ਚੀਜ਼ਾਂ ਵਗੈਰਾ ਟਿਕਾਉਣੇ ਵਾਲੇ ਸੀ ਉਹ ਉਹ ਟਿਕਾਤੀਆਂ ਸਾਰੀਆਂ, ਅਤੇ ਡਸਟਿੰਗ ਕਰਨੇ ਵਾਲੀ ਸੀ, ਸਾਰੇ ਬੈੱਡ ਕੁਰਸੀਆਂ ਸਭ ਝਾੜਤੀਆਂ ਨੇ। ਅਤੇ ਇੱਥੇ ਜੀ ਮੈਂ ਦਿਖਾ ਰਹੀ ਸੀਗੀ ਇਹ ਤੁਹਾਨੂੰ ਡੋਲੂ ਦੇ ਵਿੱਚ ਸੇਵੀਆਂ। ਇਹ ਸੇਵੀਆਂ ਨਾ ਮੇਰੀ ਮੰਮੀ ਨੇ ਬਣਾ ਕੇ ਭੇਜੀਆਂ ਨੇ ਮੇਰੇ ਪੇਕਿਆਂ ਤੋਂ, ਅਤੇ ਉਹਨੇ ਡੋਲੂ ਭਰ ਕੇ ਭੇਜਤਾ ਮੇਰੇ ਭਰਾ ਕੋਲ। ਮੈਂ ਕਹਿ ਰਹੀ ਸੀਗੀ, ਮੈਂ ਆਪਦੇ ਭਰਾ ਨੂੰ ਕਿਹਾ, ਮੈਂ ਕਿਹਾ ਦੱਸ ਉਹਨੇ ਬਣਾ ਕੇ ਕਾਹਤੇ ਭੇਜੀਆਂ ਨੇ, ਵੀ ਚੱਲ ਬਣਾ ਤਾਂ ਅਸੀਂ ਲੈਣੀਆਂ ਹੀ ਸੀਗੀਆਂ। ਅਤੇ ਦੇਖ ਲਓ ਜੀ ਕਿੱਡੀ ਦੂਰੋਂ ਬਣਾ ਕੇ ਭੇਜੀਆਂ ਨੇ ਇਹਨੇ, ਵੀ ਚੱਲ ਮੇਰੀ ਕੁੜੀ ਖਾ ਲੂਗੀ ਹੈ ਨਾ। ਅਤੇ ਉਹੀ ਲੱਗੇ ਸੀਗੇ ਆਪਾਂ ਖਾਣ। ਰੋਟੀ ਹਾਲੇ ਖਾਧੀ ਨਹੀਂ ਸੀਗੀ ਮੈਂ ਮੈਂ ਕੰਮ ਕਰਕੇ ਰੋਟੀ ਖਾਂਦੀ ਹੁੰਦੀ ਹਾਂ। ਫਿਰ ਰੋਟੀ ਖਾਣੀ ਤਾਂ ਹੈ ਨਹੀਂ ਸੀ, ਫਿਰ ਮੈਂ ਕਿਹਾ ਚੱਲ ਸੇਵੀਆਂ ਖਾ ਲੈਂਦੇ ਹਾਂ, ਵੀ ਜਦ ਚਾਹ ਬਣਦੀ ਹੈ ਜਦ ਮੈਂ ਸੇਵੀਆਂ ਖਾ ਲੈਂਦੀ ਹਾਂ, ਨਾਲੇ ਗੱਲਾਂ ਬਾਤਾਂ ਕਰ ਲੈਂਦੇ ਹਾਂ ਉੱਧਰ ਬਹਿ ਕੇ। ਅਤੇ ਆਪਾਂ ਨੇ ਸੇਵੀਆਂ ਪਾ ਲਈਆਂ ਸੀਗੀਆਂ ਖਾਣ ਨੂੰ, ਅਤੇ ਜਸਕਰਨ ਨਾ ਮੈਂ ਤਿਆਰ ਕਰਤਾ ਸੀਗਾ ਜਾਣ ਨੂੰ। ਇਹ ਫਿਰ ਤਾਂ ਤਿਆਰ ਹੋਇਆ ਅਤੇ ਇਹਦੇ ਕੱਪੜੇ ਵਗੈਰਾ ਪਾਤੇ, ਸਿਰ ਪਾ ਵਾਹ ਕੇ ਪਟਕਾ ਵਗੈਰਾ ਬੰਨ੍ਹਤਾ। ਉਹਨੇ ਮੁੜਨਾ ਸੀਗਾ, ਸਿਰਫ ਅੱਧਾ ਕੁ ਘੰਟਾ ਮਸਾਂ ਬੈਠਿਆ ਅਤੇ ਅੱਧੇ ਘੰਟੇ ਬਾਅਦ ਉਹਨੇ ਮੁੜ ਜਾਣਾ ਸੀਗਾ, ਕਿਉਂਕਿ ਜੀ ਮੰਮੀ ਹੁਣੀ ਆਏ ਸੀਗੇ ਨਾਲ। ਮੰਮੀ ਦੇ ਪੇਕੇ ਨਾ ਅੱਜ ਨਿਮਾਣੀ ਦਾ ਪਾਠ ਹੁੰਦਾ ਸ਼ਾਇਦ ਹੈ ਨਾ, ਅਤੇ ਬਾਬੇ ਸ਼ਹੀਦਾਂ 'ਤੇ, ਅਤੇ ਉੱਥੇ ਪਾਠ 'ਤੇ ਉਹ ਰੁਕ ਗਏ ਸੀਗੇ ਮੇਰੇ ਨਾਨਕੇ, ਅਤੇ ਇਹ ਗਾਹਾਂ ਇਹਨੂੰ ਲੈਣ ਆ ਗਿਆ ਸੀਗਾ ਮੇਰਾ ਭਰਾ ਹੈ ਨਾ ਜਸਕਰਨ ਨੂੰ। ਅਤੇ ਇੱਥੇ ਲਓ ਜੀ ਇਹ ਬੈਠਾ ਮੇਰਾ ਭਰਾ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵੀਡੀਓ ਬਣਾ ਦਈਏ। ਬਣਾਈ ਮੈਂ ਥੋੜ੍ਹੀ ਓ ਸੀਗੀ, ਤਾਂ ਹੀ ਮੈਂ ਸਲੋ ਸਲੋ ਕਰਕੇ ਲਾਤੀ ਫਿਰ ਹੈ ਨਾ। ਅਤੇ ਛੋਟਾ ਜਿਹੀ ਕਲਿੱਪ ਲਈ ਸੀਗੀ, ਉਹਦੇ ਫੋਨ 'ਤੇ ਲੱਗਿਆ ਹੋਇਆ। ਅਤੇ ਜਸਕਰਨ ਨੂੰ ਮੈਂ ਪੁੱਛ ਰਹੀ ਸੀਗੀ ਕਦੋਂ ਜਾਣਾ ਅਤੇ ਵੀ ਕਦੋਂ ਮੁੜ ਕੇ ਆਏਂਗਾ, ਇਹੀ ਪੁੱਛ ਰਹੀ ਸੀਗੀ ਮੈਂ। ਸਾਰੇ ਮੈਸੇਜ ਕਰੀ ਜਾਂਦੇ ਸੀ, ਕਹਿੰਦੇ ਤੇਰੇ ਕਬੂਤਰਾਂ ਨੂੰ ਕੌਣ ਸਾਂਭੂਗਾ। ਅਤੇ ਲਓ ਜੀ ਇਹ ਆ ਮੇਰਾ ਭਰਾ, ਅਤੇ ਜਿਹਨੂੰ ਮੈਂ ਪਾਲਿਆ ਏ, ਅਤੇ ਚਲੋ ਜੀ ਪਾਲਿਆ ਹੈ ਨਾ, ਅੱਜ ਮਾਣ ਹੁੰਦਾ ਵੀ ਹਾਂ ਸਹੀ ਆ, ਸਹੀ ਰਸਤੇ ਪਿਆ ਹੋਇਆ ਏ। ਬਹੁਤ ਸਾਊ ਆ ਜੀ ਮੇਰਾ ਭਰਾ। ਅਤੇ ਇਹਦੇ ਹੀ ਬਸ ਇੱਕ ਜ਼ਿੰਮੇਵਾਰੀ ਰਹਿ ਗਈ ਹੁਣ ਆਪਣੀ, ਆਪਾਂ ਨੇ ਇਹਦੀ ਕਰਨੀ ਆ ਮੈਰਿਜ। ਅਤੇ ਇਹ ਮੈਰਿਜ ਲਈ ਇਹ ਕੁੜੀ ਭਾਲਦਾ ਜੀ ਗੁਰਸਿੱਖ, ਕਹਿੰਦਾ ਗੁਰਸਿੱਖ ਕੁੜੀ ਤੋਂ ਬਗੈਰ ਮੈਂ ਹਾਲੇ ਵਿਆਹ ਨਹੀਂ ਕਰਾਉਣਾ ਹੈਗਾ। ਗੁਰਸਿੱਖ ਕੁੜੀ ਲੱਭਦੇ ਹਾਂ, ਕੋਈ ਲੱਭਦੀ ਨਹੀਂ ਗੀ। ਅਤੇ ਤੁਹਾਨੂੰ ਵੀ ਕਹਿੰਦੀ ਹਾਂ, ਜੇਕਰ ਤੁਹਾਡੀ ਕੋਈ ਨਿਗਾਹ 'ਚ ਹੋਈ ਗੁਰਸਿੱਖ ਕੁੜੀ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਲਿਓ ਜੀ। ਅਤੇ ਬਾਕੀ ਜੇ ਆਪਾਂ ਤੁਹਾਡੇ ਨਾਲ ਫੋਨ 'ਤੇ ਗੱਲ ਕਰ ਲਾਂਗੇ, ਤੁਸੀਂ ਸਾਨੂੰ ਮੈਸੇਜ ਕਰ ਲਿਓ, ਜੇ ਕੋਈ ਹੋਈ ਗੁਰਸਿੱਖ ਕੁੜੀ ਸਾਨੂੰ ਜ਼ਰੂਰ ਦੱਸਿਓ। ਅਤੇ ਬਹੁਤ ਜ਼ਿਆਦਾ ਸਾਊ ਆ ਮੇਰਾ ਭਰਾ। ਅਤੇ ਉਹ ਕਹਿੰਦੇ ਨਹੀਂ ਹੁੰਦੇ ਜੇ ਹੈ ਨਾ ਕੋਈ ਦੀਵਾ ਲੈ ਕੇ ਵੀ ਲੱਭੇ ਤਾਂ ਇਹੋ ਜਿਹਾ ਮੁੰਡਾ ਨਹੀਂ ਲੱਭ ਸਕਦਾ। ਅਤੇ ਇੰਨਾ ਮਤਲਬ ਠੰਡੇ ਸੁਭਾਅ ਦਾ, ਜਿਵੇਂ ਕਹਿੰਦੇ ਹੁੰਦੇ ਜਿਹੜੇ ਪਾਠੀ ਹੁੰਦੇ ਨੇ ਨਾ, ਉਹ ਥੋੜ੍ਹੇ ਜਿਹੇ ਹੈ ਨਾ ਠੰਡੇ ਜਿਹੇ ਸੁਭਾਅ ਦੇ ਹੁੰਦੇ ਨੇ। ਇਹ ਪਾਠੀ ਹੈ, ਗੁਰਦੁਆਰਾ ਸਾਹਿਬ ਆਪਣੇ ਪਿੰਡ ਦੇ ਵਿੱਚ ਇਹ ਪਾਠ ਕਰਦਾ। ਉਮਰ ਤਾਂ ਇਹਦੀ ਹੈ ਨਹੀਂ ਗੀ, ਉਮਰ ਤਾਂ ਛੋਟੀ ਓ ਆ, ਪਰ ਗੁਰੂ ਵੱਲ ਲੱਗੇ ਕਰਕੇ ਹੈ ਨਾ ਇਹਦਾ ਧਿਆਨ ਉੱਧਰ ਆ, ਮਤਲਬ ਪਾਠੀ ਬਣ ਗਿਆ ਇਹ ਅਤੇ ਪਾਠ ਕਰਦਾ ਆਪਣੇ ਗੁਰਦੁਆਰਾ ਸਾਹਿਬ। ਪਹਿਲਾਂ ਕਿਤੇ ਹੋਰ ਨਾਲ ਦੇ ਪਿੰਡ ਲੱਗਿਆ ਹੋਇਆ ਸੀ, ਹੁਣ ਆਪਣੇ ਗੁਰਦੁਆਰਾ ਸਾਹਿਬ ਹੀ ਲੱਗਿਆ ਹੋਇਆ ਹੈ। ਅਤੇ ਬਹੁਤ ਜ਼ਿਆਦਾ ਮਤਲਬ ਸਾਊ ਆ, ਕਿਸੇ ਨੂੰ ਕੁਛ ਨਹੀਂ ਕਹਿੰਦਾ ਹੈਗਾ, ਚੁੱਪ ਰਹਿੰਦਾ, ਮਤਲਬ ਬੋਲਦਾ ਵੀ ਬਹੁਤ ਘੱਟ ਹੈ। ਤਾਂ ਹੀ ਤਾਂ ਜਸਕਰਨ ਹੋਣੀ ਇਹਦੇ ਨਾਲ ਕਾਫੀ ਖੈਬੜੀ ਜਾਂਦੇ ਹੁੰਦੇ ਆ, ਇਹ ਇਹਨਾਂ ਨੂੰ ਵੀ ਨਹੀਂ ਕੁਛ ਕਹਿੰਦਾ ਹੈਗਾ, ਕੁਛ ਕਹੀ ਜਾਣ ਇਹਨੂੰ। ਅਸੀਂ ਅਤੇ ਇਹਨਾਂ ਦਾ ਤਾਂ ਹੀ ਹੈ ਨਾ ਜਵਾਕਾਂ ਦਾ ਵੀ ਬਹੁਤ ਜੀਅ ਲੱਗਦਾ ਨਾਨਕੇ ਜਾ ਕੇ। ਅਤੇ ਮਾਮੇ ਤੋਂ ਵੀ ਨਹੀਂ ਡਰਦੇ ਹੈਗੇ ਆਪਦੇ ਤੋਂ, ਜਿਵੇਂ ਕਿ ਜੀ ਸਾਡਾ ਮਾਮਾ ਸੀਗਾ, ਅਸੀਂ ਤਾਂ ਉਹਦੀ ਘੂਰ ਤੋਂ ਹੀ ਡਰ ਜਾਂਦੇ ਸੀਗੇ। ਅਸੀਂ ਛੇਤੀ ਛੇਤੀ ਨਾਨਕੇ ਨਹੀਂ ਜਾਂਦੇ ਸੀਗੇ ਅਤੇ ਉਹਨਾਂ ਨੇ ਧੱਕੇ ਨਾਲ ਸਾਨੂੰ ਲੈ ਜਾਣਾ। ਮੈਨੂੰ ਲੈ ਕੇ ਜਾਂਦੀ ਹੁੰਦੀ ਸੀ ਮੇਰੀ ਮਾਮੀ ਅਤੇ ਲੈ ਜਾਣਾ ਭਾਈ। ਮੈਂ ਤਾਂ ਉੱਥੇ ਇੱਕ ਹਫ਼ਤਾ ਬਿਮਾਰ ਹੋ ਕੇ ਕੱਟ ਕੇ ਆਉਂਦੀ ਹੁੰਦੀ ਸੀ, ਇੰਨਾ ਜ਼ਿਆਦਾ ਬੁਖਾਰ ਹੋ ਜਾਂਦਾ ਸੀ ਮੈਨੂੰ, ਬਸ ਦਵਾਈਆਂ ਲੈ ਲੈ, ਗੋਲੀਆਂ ਲੈ ਲੈ ਕੇ ਟਾਈਮ ਕੱਢਦੀ ਤੀ ਜਿਹੜਾ ਹਫ਼ਤਾ ਲਾ ਕੇ ਆਉਂਦੀ ਤੀ। ਪਰ ਇਹਨਾਂ ਦਾ ਨਾਨਕੇ ਬਹੁਤ ਜੀਅ ਲੱਗਦਾ, ਇਹ ਮਾਮੇ ਤੋਂ ਡਰਦੇ ਨਹੀਂ ਆਪਦੇ ਤੋਂ। ਲਓ ਜੀ, ਇੱਥੇ ਲੱਗੀ ਸੀਗੀ ਮੈਂ ਸਬਜ਼ੀ ਤੋੜਨ।
ਆਪ ਚਲੇ ਬਾਏ। ਹਲੇ ਮੈਂ ਕਾਬੀ ਦਾ ਚੂਚਾ
ਹੌਲੀ ਘੁਮਾਏਗਾ ਟਾਇਰ।
ਦੇਖੋ, ਦੇਖੋ ਮੈਂ ਕਾਬੀ ਦਾ ਚੂਚਾ। ਉਹ ਬੜ ਕੇ ਭਿੰਡੀਆਂ ਰਹਿੰਦੇ ਨੇ। ਉਹ ਆਲਣੇ ਚ ਗਿਟਾਰ ਦਾ ਬਚੇ ਇੱਕ।
ਮਿੰਟਾਂ 'ਚ ਲੈ ਕੇ ਮੁੜ ਚੱਲਿਆ ਮਾਮਾ ਤੇਰਾ, ਹਨਾ?
ਅੱਧੇ ਇੱਕ ਘੰਟੇ 'ਚ ਹੀ ਲੱਗਿਆ।
ਹੂੰ। ਨਹੀਂ, ਮੇਰੇ ਵਰਗੀ ਤਾਂ ਸਾਰੀ ਦਿਹਾੜੀ ਬੱਸਾਂ 'ਚ ਧੱਕੇ ਖਾਈ ਜਾਂਦੀ।
ਬਸ।
ਧਨੀਆ ਹੈਗਾ।
ਉਹ ਫਿਰ ਆਇਆ ਆਪਣੇ ਕੋਲ ਕਿਹੜਾ ਰੂਟਾਵੇਟਰ ਆ, ਰੂਟਾਵੇਟਰ ਕੰਮ ਕਰਦਾ ਇਹਨਾਂ ਵਾਸਤੇ। ਜਾਂ ਕੱਦੂ ਕਰਨਾ, ਰੂਟਾਵੇਟਰ ਨੇ ਵਾਹੁਣਾ।
ਹੂੰ।
ਚੱਲ।
ਨੇੜੇ ਲਿਆ ਕੇ ਜ਼ੋਰ ਦੀ ਮਾਰੀ, ਨੇੜੇ ਲਿਆ ਕੇ ਜ਼ੋਰ ਦੀ ਬੰਦ ਕਰੀ।
ਲੈ ਹੌਲੀ ਦਿਨ ਮਾਰੀ ਆ। ਚੱਲ ਬਸ ਠੀਕ ਆ, ਲੱਗ ਗਈ। ਬਾਏ। ਲਓ ਜੀ, ਸਾਰੇ ਜਣੇ ਪੁੱਛੀ ਜਾਂਦੇ ਆ ਕਿ ਜਸਕਰਨ ਦੇ ਕਬੂਤਰ ਕੌਣ ਸਾਂਭੂਗਾ। ਜਸਕਰਨ ਚੱਲਿਆ ਨਾਨਕੇ ਤੇ ਜਸਕਰਨ ਮੇਰੀ ਡਿਊਟੀ ਲਾ ਕੇ ਗਿਆ, ਕਹਿੰਦਾ ਇਹਨਾਂ ਨੂੰ ਤੈਂ ਸਾਂਭਣਾ। ਤੇ ਦੇਖੋ ਬੱਚੇ ਆਂਡਿਆਂ ਤੇ ਬੈਠੀ ਉਹਦੀ ਕਬੂਤਰੀ, ਬੱਚੇ ਕੱਢੂਗੀ। ਹੁਣ ਮੈਂ ਉਹਨੂੰ ਦਾਣਾ ਪਾਣੀ ਪਿਲਾ ਕੇ ਪਾ ਕੇ ਹਟੀ ਹਾਂ, ਉਹ ਖਾ ਕੇ ਫੇਰ ਚਲੇ ਗਈ ਉੱਥੇ। ਤੇ ਕਹਿੰਦਾ ਦੇਖ ਲੈ, ਕਹਿੰਦਾ ਜੇ ਉੜ ਗਈ ਜਾਂ ਕਹਿੰਦਾ ਕੁਛ ਹੋ ਗਿਆ ਇਹਨੂੰ, ਕਹਿੰਦਾ ਮੈਂ ਵੀ ਤੇਰਾ ਖਹਿੜਾ ਨਹੀਂ ਛੱਡਣਾ ਹੈਗਾ। ਬਹੁਤ ਪਿਆਰ ਕਰਦਾ ਦੇਖੋ ਜਾਨਵਰਾਂ ਨੂੰ ਇਹ। ਸਾਰੇ ਕਹੀ ਜਾਂਦੇ ਨੇ ਵੀ ਇਹ ਗਲਤ ਆ ਸ਼ੌਂਕ, ਵੀ ਕਿਉਂ ਰੱਖਣ ਦਿੱਤੇ ਨੇ ਇਹ, ਪਰ ਜੀ ਕੀ ਕਰੀਏ, ਉਹਨੂੰ ਬਹੁਤ ਚਾਅ ਇਹਨਾਂ ਦਾ। ਤੇ ਇੱਕ ਜਿਹੜਾ ਕਬੂਤਰ ਸੀਗਾ ਉਹਨੂੰ ਬਿੱਲੀ ਲੈ ਗਈ, ਫਿਰ ਵਿਚਾਰਾ ਬਹੁਤ ਰੋਇਆ। ਅਸੀਂ ਵੀਡੀਓ ਨਹੀਂ ਪਾਈ ਹੈਗੀ, ਪਰ
ਇਹ ਉਹਦੇ ਉਹ ਲਾ ਲਾ।
ਹਟ ਜਾ ਲਾਉਣੀ ਆ। ਤੇ ਪਾਣੀ ਪਿਲਾਉਣ ਤੋਂ ਰਹਿੰਦਾ, ਗੋਹਾ ਇਕੱਠਾ ਕਰਕੇ ਰੱਖਤਾ ਆਪਾਂ ਨੇ। ਛੱਡਣਾ ਚੂਚੇ 'ਚ।
ਹਾਂ।
ਤੇ ਇੱਕ ਫੈਮਿਲੀ ਹੋਰ ਆਪਣੀ ਆਹ ਤੁਹਾਨੂੰ ਦਿਖਾਈਏ, ਇਹ ਦਿਖਾਈ ਨਹੀਂ ਗੀ। ਆਪਣਾ ਪੋਲਟਰੀ ਫਾਰਮ ਪੂਰੇ ਨੇ, ਗਿਣੇ ਨੇ, ਦੇਖੋ ਬੱਚੇ ਮੁਰਗੀ ਨੇ ਕੱਢੇ ਨੇ ਆਪਣੀ ਨੇ ਇਹ। ਇੱਕ ਦੋ ਤਿੰਨ ਚਾਰ ਪੰਜ ਛੇ
ਚਲ।
ਤੇਰਾਂ ਨੇ ਕਿ ਚੌਦਾਂ ਨੇ, ਇਹ ਤਾਂ ਗਿਣ ਵੀ ਨਹੀਂ ਹੁੰਦੇ ਛੇ ਛੇਤੀ। ਪਾਣੀ ਦੇ ਪਿਆਸੇ ਨੇ, ਬਹੁਤ ਪਿਆਸ ਲੱਗਦੀ ਇਹਨਾਂ ਨੂੰ, ਬਾਰ-ਬਾਰ ਭੱਜੇ ਫਿਰਦੇ ਆ। ਪੀ ਲਓ ਪੀ ਲਓ ਪਾਣੀ। ਕਣਕ ਤਾਂ ਪਾ ਦੇ ਇਹਨਾਂ ਨੂੰ, ਕਣਕ ਤਾਂ ਹੈ ਨਹੀਂ,
ਦਲੀਆ ਪਾਇਆ।
ਹੈ ਤਾਂ ਹੈ ਨਹੀਂ।
ਪਾਣੀ ਮੁੱਕ ਗਿਆ।
ਨਾਲ ਪਾਣੀ ਭਰ ਲਿਓ, ਨਾਲੇ ਦਲੀਆ ਪਾ ਦਿਓ। ਸਰੋਂ ਇਹਨਾਂ ਤੋਂ ਖਾਣੀ ਹੋਣੀ ਹੈਗੀ, ਖੰਡਾਉਂਦੇ ਨੇ ਬਾਹਲੀ। ਲਓ ਜੀ ਆਪਾਂ ਪਾਣੀ ਪਿਲਾ ਦਈਏ ਪਸ਼ੂਆਂ ਨੂੰ। ਤੇ ਫਿਰ ਉਹਦੇ ਥੈਲਾ ਚੱਕ ਕੇ ਅੰਦਰ ਕਰਨਾ, ਹਾਲੇ ਕਈ ਕੰਮ ਕਰਨੇ ਨੂੰ ਕਰ ਲਈਏ, ਫੇਰ ਮਿਲਦੇ ਆ ਤੁਹਾਨੂੰ। ਇਹ ਦਾਣੇ ਚੁਗ ਲੈਣਗੇ।
ਚੱਲੀ ਜਾਣ।
ਬਾਹਲੀ ਭੁੱਖ ਲੱਗੀ ਹੋਈ ਹੈ ਦੇਖੀ ਇਹਨਾਂ ਨੂੰ ਨਾ। ਤਿੰਨ ਕੁ ਵਜੇ ਬੰਦ ਕਰੇ ਸੀ ਹਨਾ।
ਦਲੀਆ ਪਾਇਆ।
ਚੌਦਾਂ ਚੂਚੇ ਨੇ ਜਿਹੜੀ ਮਸ਼ੀਨ 'ਚ ਰੱਖੇ ਤੇ ਮਸ਼ੀਨ ਆਪਣੀ ਕਾਮਯਾਬ ਨਹੀਂ ਹੋਈ ਹੈਗੀ। ਮਸ਼ੀਨ ਤਾਂ ਬਸ ਜੀ ਵੈਸੇ ਹੀ ਆ ਕੀ।
ਆ ਕੀ ਸਟੈਂਡ ਕਰਨਾ ਕਰੇ ਕਰਨਾ।
ਤੇ ਇਹਨੇ ਕੱਢੇ ਨੇ, ਮੁਰਗੀ ਆਪਣੀ ਕੁੜਕ ਹੋ ਗਈ ਤੀ। ਮਸ਼ੀਨ 'ਚ ਜਿਹੜੇ ਰੱਖੇ ਸੀ ਉਹ ਸਾਰੇ ਖਰਾਬ ਹੋ ਗਏ। ਕਿੰਨੇ ਆਂਡੇ ਰੱਖੇ ਸੀ ਮਸ਼ੀਨ 'ਚ ਅਸੀਂ? ਉੱਨੀ ਆਂਡੇ ਰੱਖੇ ਸੀਗੇ, ਉਹਦੇ ਵਿੱਚੋਂ ਸਾਰੇ ਖਰਾਬ ਹੋ ਗਏ। ਤੇ ਕਹਿੰਦੇ ਹੁੰਦੇ ਮਾਂ ਤਾਂ ਮਾਂ ਹੁੰਦੀ ਹੈ, ਹਨਾ। ਮਸ਼ੀਨ ਕਿੱਥੇ ਕਾਮਯਾਬ ਨੇ, ਬਿਜਲੀ ਤੇ ਚੱਲਦੀਆਂ ਨੇ ਜਿਹੜੀਆਂ। ਫਟਾਫਟ ਇੱਕ ਦੂਜੇ ਤੋਂ ਪਹਿਲਾਂ ਖਾਣ ਲੱਗੇ ਹੋਏ ਨੇ। ਉਹ ਤਾਂ ਪਾਣੀ 'ਚ ਵੜ ਗਿਆ।
ਬਸ ਬਸ।
ਪਾ ਦੇ, ਕਿੱਥੇ ਪਾਉਣਾ, ਛੱਡ ਦੇ। ਬਸ ਬਸ, ਚਲੋ ਚੁੱਕ ਜਾਣਾ ਨਾ ਸਾਰੇ। ਚਲ ਆਪਾਂ ਥੱਲੇ ਚੱਕ ਲਈਏ ਬਾਹਰ।
ਲਓ ਜੀ, ਜਸਕਰਨ ਉਹਨਾਂ ਨੂੰ ਤੋਰ ਕੇ ਫਿਰ ਬਾਕੀ ਜਿਹੜੇ ਰਹਿੰਦੇ ਸੀਗੇ ਉਹ ਕੰਮ ਕਰੇ ਅਤੇ ਉਸ ਤੋਂ ਬਾਅਦ ਇਹ ਫਿਰ ਸ਼ਾਮੀ ਜਾ ਕੇ ਅਸੀਂ ਵੀਡੀਓ ਸਟਾਰਟ ਕਰੀ ਸੀਗੀ। ਬੱਚਿਆਂ ਨੂੰ ਦਾਣਾ ਵਗੈਰਾ ਪਾਤਾ, ਕਿਉਂਕਿ ਜੀ ਛੋਟੇ ਬੱਚੇ ਨੇ ਨਾ, ਇਹਨਾਂ ਨੂੰ ਭੁੱਖ ਬਹੁਤ ਛੇਤੀ ਲੱਗਦੀ, ਥੋੜ੍ਹੇ ਥੋੜ੍ਹੇ ਚਿਰ ਬਾਅਦ ਆ ਕੇ ਖੋਲ੍ਹਣੇ ਪੈਂਦੇ ਨੇ, ਅਤੇ ਤਾਂ ਕਰਕੇ ਫਿਰ ਇਹਨਾਂ ਨੂੰ ਪਹਿਲਾਂ ਖੋਲ੍ਹ ਕੇ ਪਾ ਕੇ ਗਏ, ਹੁਣ ਫੇਰ ਖੋਲ੍ਹੇ ਸੀਗੇ। ਮੈਂ ਕਿਹਾ ਚੱਲ ਖਾ ਲੈਣਗੇ, ਫਿਰ ਹਨੇਰਾ ਹੋ ਜਾਣਾ, ਫਿਰ ਬਹਿ ਜਾਣਗੇ ਵਿੱਚ। ਅਤੇ ਨਾਲ ਦੀ ਨਾਲ ਆਪਾਂ ਪਿਲਾ ਦਾਂਗੇ ਪਾਣੀ। ਪਾਣੀ ਪਿਲਾਉਣ ਦੇ ਨਾਲੇ ਗੋਹਾ ਪਿਆ ਸੀਗਾ ਹਾਲੇ ਚੱਕਣ ਵਾਲਾ, ਉਹ ਵੀ ਚੱਕ ਦਾਂਗੇ। ਬਸ ਹੁਣ ਮਗਰ ਦੇ ਮਗਰ ਸਾਰੇ ਕੰਮ ਕਰ ਦਾਂਗੇ। ਧਾਰਾਂ ਚੋ ਕੇ ਦੁੱਧ ਪਾਤਾ ਸੀਗਾ ਅਤੇ ਧੂਣੀ ਵਗੈਰਾ ਸਹਿਜ ਦੇ ਪਾਪੇ ਨੇ ਲਾਤੀ ਸੀਗੀ ਅਤੇ ਮੈਂ ਨਾਲ ਦੀ ਨਾਲ ਗੋਹਾ ਭਰਨ ਲੱਗ ਗਈ, ਨਾਲ ਪਾਣੀ ਪਿਲਾਉਣ ਲੱਗ ਗਈ। ਸਾਰੇ ਕੰਮ ਬਸ ਨਾਲ ਨਿਬੜ ਜਾਣਗੇ। ਸਬਜ਼ੀ ਅੱਜ ਕੋਈ ਬਣਾਉਣੀ ਨਹੀਂ ਸੀਗੀ ਅਤੇ ਸਬਜ਼ੀ ਪਈ ਸੀਗੀ, ਫਿਰ ਸਬਜ਼ੀ ਥੋੜ੍ਹੀ ਓ ਲੱਗਦੀ ਆ। ਹੁਣ ਬੱਚੇ ਵੀ ਚਲੇ ਗਏ ਹੈ ਨਾ, ਜਸਕਰਨ ਵੀ ਚਲੇ ਗਿਆ ਅਤੇ ਅਸੀਂ ਦੋ ਹੀ ਰਹਿ ਗਏ। ਸਹਿਜਪ੍ਰੀਤ ਵੀ ਰੋਟੀ ਬਾਹਰ ਹੀ ਖਾ ਕੇ ਆਉਂਦਾ, ਲੇਟ ਆਉਂਦਾ ਹੁੰਦਾ ਉਹ, ਤਾਂ ਕਰਕੇ ਬਾਹਰ ਹੀ ਖਾ ਆਉਂਦਾ ਉੱਥੇ ਰੋਟੀ, ਉਹ ਆ ਕੇ ਖਾਂਦਾ ਨਹੀਂ ਗਾ। ਫਿਰ ਸਾਡੇ ਦੋਹਾਂ ਜਣਿਆਂ ਦੀ ਹੁੰਦੀ ਹੈ ਅਤੇ ਸਬਜ਼ੀ ਥੋੜ੍ਹੀ ਜਿਹੀ ਨਾਲ ਸਰ ਜਾਂਦਾ। ਦੇਖਦੇ ਹਾਂ ਹੁਣ ਕੱਲ੍ਹ ਨੂੰ ਹੀ ਬਣਾਵਾਂਗੇ, ਅੱਜ ਕੁਛ ਨਹੀਂ ਬਣਾਉਂਦੇ ਹੈਗੇ, ਬਸ ਰੋਟੀ ਓ ਲਾਹਾਂਗੇ ਜਾ ਕੇ ਅਤੇ ਬਸ ਹੁਣ ਪਸ਼ੂਆਂ ਦਾ ਕੰਮ ਸਾਰਾ ਨਿਬੇੜ ਜਾਂਗੇ। ਪਾਣੀ ਕਈ ਵਾਰ ਪੀ ਲੈਂਦੀਆਂ ਨੇ ਹੁਣ ਇਹ, ਗਰਮੀ ਬਹੁਤ ਜ਼ਿਆਦਾ ਪੈਂਦੀ ਆ ਨਾ, ਪਾਣੀ ਦਿਖਾਉਣਾ ਪੈਂਦਾ ਇਹਨਾਂ ਨੂੰ। ਸਾਡੀ ਮੈਸਾਂ ਦੀ ਭੈੜ ਇਹ ਆ ਕਿ ਉਹ ਪਾਣੀ ਖੋਲੀ 'ਤੇ ਨਹੀਂ ਪੀਂਦੀਆਂ ਹੈਗੀਆਂ, ਜੇ ਬਾਲਟਾ ਰੱਖ ਕੇ ਪਿਲਾ ਦਈਏ। ਜੇ ਉਹਨਾਂ ਨੂੰ ਦੋ ਤਿੰਨ ਟਾਈਮ ਪਾਣੀ ਪਿਲਾਉਣਾ ਤਾਂ ਖੋਲ੍ਹ ਕੇ ਹੀ ਪਿਲਾਉਣਾ ਪੈਂਦਾ ਹੈ। ਉੱਥੇ ਖੇਲ 'ਤੇ ਜਾ ਕੇ ਪੀਂਦੀਆਂ ਨੇ, ਖੋਲ੍ਹ ਕੇ ਲਿਜਾਣੀਆਂ ਪੈਂਦੀਆਂ ਨੇ। ਅਤੇ ਵਹਿੜੀ ਆਪਣੀ ਇੱਦਾਂ ਬਾਲਟੀ 'ਚ ਪੀ ਲੈਂਦੀ ਹੈ, ਉਹ ਖੁੱਲ੍ਹ ਕੇ ਨਹੀਂ ਜਾਂਦੀ ਹੈਗੀ ਉੱਥੇ। ਜੇ ਉਹਨੂੰ ਖੋਲ੍ਹ ਕੇ ਲੈ ਜਾਣਾ ਫਿਰ ਇੱਥੇ ਵਿਹੜੇ 'ਚ ਗੇੜੇ ਦੇਣ ਲੱਗ ਜਾਂਦੀ ਹੈ, ਭੱਜ ਜਾਂਦੀ ਹੈ, ਉਹ ਨਹੀਂ ਖੁੱਲ੍ਹ ਕੇ ਜਾਂਦੀ ਹੈਗੀ।
ਬਸ ਜੀ ਹੁਣ ਪਾਣੀ ਪਿਲਾ ਕੇ ਆਪਣਾ ਚੱਲ ਕੰਮ ਨਿਬੜ ਜੂਗਾ ਇਹ। ਅਤੇ ਦੋ ਤਿੰਨ ਤਸਲੇ ਹੋ ਗਏ ਸੀਗੇ ਗੋਹੇ ਦੇ। ਗੋਹਾ ਸਵੇਰੇ ਸਾਝਰੇ ਸਿੱਟਣ ਕਰਕੇ ਤਾਂ ਕਰਕੇ ਜ਼ਿਆਦਾ ਹੋ ਜਾਂਦਾ, ਨਹੀਂ ਤਾਂ ਕਈ ਵਾਰ ਦੋ ਇਹ ਤਸਲੇ ਹੁੰਦੇ ਨੇ। ਸਵੇਰੋਂ ਸਾਝਰੇ ਚੱਕਤਾ ਸੀ ਨਾ, ਤਾਂ ਕਰਕੇ ਵੱਧਦਾ, ਫਿਰ ਤਿੰਨ ਤਸਲੇ ਹੋ ਗਏ ਇਸ ਟਾਈਮ ਕੋ, ਤਿੰਨ ਗੇੜੇ ਲੱਗ ਗਏ ਮੇਰੇ। ਅਤੇ ਬਸ ਇਹ ਝੋਟੀ ਰਹਿੰਦੀ ਸੀਗੀ ਪਾਣੀ ਤੋਂ, ਇਹਨੂੰ ਵੀ ਪਿਲਾ ਦਾਂਗੇ। ਬਾਕੀ ਜੀ ਦੱਸਿਓ ਜ਼ਰੂਰ ਹੈ ਨਾ, ਸਹੀ ਗੱਲ ਆ, ਮੈਂ ਸਹੀ ਕਹਿ ਰਹੀ ਹਾਂ। ਆਪਣੇ ਭਰਾ ਦਾ ਵਿਆਹ ਕਰਨਾ ਹੈ, ਕੋਈ ਮਤਲਬ ਸਿੱਖ ਗੁਰਸਿੱਖ ਪਰਿਵਾਰ ਕੋਈ ਦੇਖਦਾ ਹੁੰਦਾ ਵੀਡੀਓ ਜਾਂ ਕੁੜੀ ਹੁੰਦੀ ਹੈ ਨਾ ਕੋਈ ਗੁਰਸਿੱਖ, ਕਿਸੇ ਨੂੰ ਨਿਗਾਹ 'ਚ ਜ਼ਰੂਰ ਦੱਸਿਓ, ਸਾਨੂੰ ਲੋੜ ਆ ਜੀ ਹੈ ਨਾ। ਅਤੇ ਆਪਾਂ ਗੁਰਸਿੱਖ ਕੁੜੀ ਚਾਹੀਦੀ ਆ, ਜ਼ਰੂਰ ਸੰਪਰਕ ਕਰਿਓ। ਅਤੇ ਬਾਕੀ ਜੀ ਹੁਣ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ।